ਇੱਕ ਬੱਸ ਤੇ ਇੱਕ ਟਰੈਕਟਰ ਦੀ ਟੱਕਰ ਹੋਈ ਆ। ਟਰੈਕਟਰ ਦੇ ਪਿੱਛੇ ਬੋਰ ਕਰਨ ਵਾਲੀ ਮਸ਼ੀਨ ਆ ਜਿਹੜੀ ਉਹ ਪਾਈ ਹੁੰਦੀ ਆ ਤੇ ਬੋਰ ਕਰਨ ਵਾਲੀ ਮਸ਼ੀਨ ਦਾ ਜਿਹੜਾ ਸਮਾਨ ਹੁੰਦਾ, ਪਾਈਪ ਹੁੰਦੇ ਨੇ, ਉਹ ਬੱਸ ਦੇ ਵਿੱਚ ਜਾ ਵੱਜੇ ਨੇ, ਜਿਸ ਕਰਕੇ ਦੋ ਸਵਾਰੀਆਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਬੱਸ ਦਾ ਪਿਛਲਾ ਹਿੱਸਾ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਮੁਕੇਰੀਆਂ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਮੁਕੇਰੀਆਂ ਗੁਰਦਾਸਪੁਰ ਰੋਡ ਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਟਰੈਕਟਰ ਤੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਟੱਕਰ ਹੋਈ ਆ। ਪਿਛਲੀ ਸੀਟ ਦੇ ਉੱਪਰ ਦੋ ਸਵਾਰੀਆਂ ਬੈਠੀਆਂ ਹੁੰਦੀਆਂ ਨੇ। ਜਦੋਂ ਇਹ ਟੱਕਰ ਹੁੰਦੀ ਆ ਤਾਂ ਜਿਹੜਾ ਟਰੈਕਟਰ ਦੇ ਪਿੱਛੇ ਬੋਰ ਕਰਨ ਵਾਲੀ ਮਸ਼ੀਨ ਦੇ ਉੱਤੇ ਪੈਪ ਪਿਆ ਹੁੰਦਾ ਤਾਂ ਉਹ ਬੱਸ ਦੇ ਵਿੱਚ ਵੜ ਜਾਂਦਾ, ਜਿਸ ਕਰਕੇ ਪਿਛਲੀ ਸੀਟ ਦੇ ਉੱਪਰ ਬੈਠੀਆਂ ਦੋਵੇਂ ਸਵਾਰੀਆਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਆਮੋ ਸਾਹਮਣੇ ਤੋਂ ਇਹ ਦੋਵੇਂ ਸਾਧਨ ਨੇ ਜਿਹੜੇ ਉਹ ਆ ਰਹੇ ਹੁੰਦੇ ਨੇ। ਇੱਕ ਪਾਸੇ ਤੋਂ ਬੱਸ ਜਾ ਰਹੀ ਹੁੰਦੀ ਹੈ ਤੇ ਦੂਜੇ ਪਾਸੇ ਤੋਂ ਟਰੈਕਟਰ ਆ ਜਿਹੜਾ ਉਹ ਆ ਰਿਹਾ ਹੁੰਦਾ। ਟਰੈਕਟਰ ਦੇ ਪਿੱਛੇ ਬੋਰ ਕਰਨ ਵਾਲੀ ਮਸ਼ੀਨ ਆ ਜਿਹੜੀ ਉਹ ਪਾਈ ਹੁੰਦੀ ਆ ਤੇ ਉਸ ਮਸ਼ੀਨ ਦੇ ਉੱਪਰ ਲੋਹੇ ਦੇ ਪੈਪ ਨੇ ਜਿਹੜੇ ਉਹ ਰੱਖੇ ਹੁੰਦੇ ਨੇ। ਜਦੋਂ ਟੱਕਰ ਹੁੰਦੀ ਆ ਤਾਂ ਲੋਹੇ ਦਾ ਪਾਈਪ ਆ ਜਿਹੜਾ ਉਹ ਬੱਸ ਦੇ ਵਿੱਚ ਵੜ ਜਾਂਦਾ, ਜਿਸ ਕਰਕੇ ਦੋ ਸਵਾਰੀਆਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ ਤੇ ਬੱਸ ਦਾ ਪਿਛਲਾ ਹਿੱਸਾ ਜਿਹੜਾ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਹਾਲਾਂਕਿ ਕਾਰਨ ਕੀ ਰਹੇ ਇਸ ਹਾਦਸੇ ਦੇ ਵਿੱਚ, ਕਿਸ ਦੀ ਗਲਤੀ ਸੀ, ਇਹ ਪਤਾ ਨਹੀਂ ਲੱਗ ਸਕਿਆ। ਪਰ ਜਿਵੇਂ ਹੀ ਇਸ ਹਾਦਸੇ ਦੀ ਸੂਚਨਾ ਪੁਲਿਸ ਨੂੰ ਮਿਲਦੀ ਆ ਤਾਂ ਪੁਲਿਸ ਮੌਕੇ ਦੇ ਉੱਪਰ ਪਹੁੰਚ ਜਾਂਦੀ ਆ। ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਭੇਜ ਆ ਜਿਹੜਾ ਉਹ ਦਿੱਤਾ ਜਾਂਦਾ। ਤਾਂ ਇੱਕ ਭਿਆਨਕ ਹਾਦਸਾ ਵਾਪਰਿਆ, ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਟੱਕਰ ਇੱਕ ਟਰੈਕਟਰ ਦੇ ਨਾਲ ਹੋਈ ਆ। ਟਰੈਕਟਰ ਦੇ ਪਿੱਛੇ ਬੋਰ ਕਰਨ ਵਾਲੀ ਮਸ਼ੀਨ ਆ ਜਿਹੜੀ ਉਹ ਪਾਈ ਹੁੰਦੀ ਆ ਤਾਂ ਜਿਵੇਂ ਹੀ ਆਮੋ ਸਾਹਮਣੇ ਤੋਂ ਆ ਰਹੇ ਹੁੰਦੇ ਨੇ ਬੱਸ ਸਾਰੀ ਅੱਗੇ ਲੰਘ ਜਾਂਦੀ ਆ, ਪਰ ਬੱਸ ਦਾ ਪਿਛਲਾ ਹਿੱਸਾ ਜਿਹੜਾ ਉਹ ਬੋਰ ਕਰਨ ਵਾਲੀ ਮਸ਼ੀਨ ਦੇ ਨਾਲ ਟਕਰਾ ਜਾਂਦਾ, ਜਿਸ ਕਰਕੇ ਬੋਰ ਕਰਨ ਵਾਲੀ ਮਸ਼ੀਨ ਦੇ ਉੱਪਰ ਜਿਹੜਾ ਪਾਈਪ ਪਿਆ ਹੁੰਦਾ ਹੈ ਉਹ ਬੱਸ ਦੇ ਅੰਦਰ ਵੜ ਜਾਂਦਾ ਹੈ ਤੇ ਦੋ ਸਵਾਰੀਆਂ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਇਹ ਹਾਦਸਾ ਬੱਸ ਆ ਰਹੀ ਸੀਗੀ ਆਪਣੇ ਅਹ, ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਜਾ ਰਹੀ ਸੀਗੀ। ਇੱਕ ਬੋਰਾਂ ਵਾਲੀ ਮਸ਼ੀਨ ਆ ਰਹੀ ਸੀ ਜੀ, ਉਹ ਜਾ ਰਹੀ ਮੁਕੇਰੀਆਂ ਨੂੰ। ਗੱਡੀ ਸਾਰੀ ਕ੍ਰਾਸ ਕਰਤੀ, ਜਿਹਦੇ ਨਾਲ ਇਹ ਅਚਾਨਕ ਹੀ ਜਿਹੜੀ ਪਿਛਲੇ ਬੰਨੇ ਉਹ ਟੱਕਰ ਲੱਗੀ ਆ ਕਿਸੇ ਕਾਰਨ ਕਰਕੇ, ਜਾਂ ਗੱਡੀ ਤੇਜ਼ ਹੋ ਸਕਦੀ ਹੈ, ਉਹਦੇ ਕਾਰਨ ਜਿਹੜੀ ਇਹ ਕਾਫੀ ਗੱਡੀ ਜਿਹੜੀ ਵਿੱਚ ਅੰਦਰ ਨੂੰ ਡੈਮੇਜ ਹੋ ਗਈ ਆ, ਜਿਹਦੇ ਨਾਲ ਇਹ ਦੋਵਾਂ ਬੰਦਿਆਂ ਦੀ ਮੌਤ ਹੋ ਗਈ ਮੌਕੇ ਦੇ ਉੱਤੇ। ਇਹਨਾਂ ਬੰਦਿਆਂ ਦਾ ਪਤਾ ਕੀਤਾ ਜਾ ਰਿਹਾ ਵਾ ਕਿੱਥੇ ਦੇ ਹੈਗੇ, ਕਿੱਥੇ ਦੇ ਨਹੀਂ। ਇਹਨਾਂ ਦੀ ਡੈੱਡ ਬਾਡੀ ਜਿਹੜੀ ਆ ਸਿਵਲ ਹਸਪਤਾਲ ਮੋਰਚਰੀ ਵਿੱਚ ਪਹੁੰਚਾ ਦਿੱਤੀ ਗਈ ਹੈ ਜੀ। ਹਾਦਸੇ ਦੇ ਕਾਰਨਾਂ ਦਾ ਜੀ ਇਹਨਾਂ ਦੀ ਪਤਾ ਕਰਾਂਗੇ ਜੀ ਪੂਰਾ, ਇਹਦਾ ਪਤਾ ਨਹੀਂ ਲੱਗਾ ਅਜੇ ਤੱਕ। ਇਹ ਡਰਾਈਵਰ ਵੀ ਮੌਕੇ ਤੋਂ ਫਰਾਰ ਆ ਤੇ ਗ- ਦੂਜਾ ਵੀ ਫਰਾਰ ਆ ਜੀ। ਸਵਾਰੀਆਂ ਬਾਕੀ ਬਚ ਗਈਆਂ ਜੀ। ਪਿਛਲੇ ਸਾਈਡ ਦੋਨੋਂ ਬੈਠੇ ਸੀ, ਦੋਨੋਂ ਲੜਕਿਆਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ। ਇਹਨਾਂ ਦੀ ਡੈੱਡ ਬੋਡੀ ਉਹ ਮੋਰਚਰੀ ਪਹੁੰਚਾ ਦਿੱਤੀ ਗਈ।
ਇੱਕ ਬੱਸ ਤੇ ਇੱਕ ਟਰੈਕਟਰ ਦੀ ਟੱਕਰ ਹੋਈ ਆ। ਟਰੈਕਟਰ ਦੇ ਪਿੱਛੇ ਬੋਰ ਕਰਨ ਵਾਲੀ ਮਸ਼ੀਨ ਆ ਜਿਹੜੀ ਉਹ ਪਾਈ ਹੁੰਦੀ ਆ ਤੇ ਬੋਰ ਕਰਨ ਵਾਲੀ ਮਸ਼ੀਨ ਦਾ ਜਿਹੜਾ ਸਮਾਨ ਹੁੰਦਾ, ਪਾਈਪ ਹੁੰਦੇ ਨੇ, ਉਹ ਬੱਸ ਦੇ ਵਿੱਚ ਜਾ ਵੱਜੇ ਨੇ, ਜਿਸ ਕਰਕੇ ਦੋ ਸਵਾਰੀਆਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਬੱਸ ਦਾ ਪਿਛਲਾ ਹਿੱਸਾ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਮੁਕੇਰੀਆਂ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਮੁਕੇਰੀਆਂ ਗੁਰਦਾਸਪੁਰ ਰੋਡ ਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਇੱਕ ਟਰੈਕਟਰ ਤੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਟੱਕਰ ਹੋਈ ਆ। ਪਿਛਲੀ ਸੀਟ ਦੇ ਉੱਪਰ ਦੋ ਸਵਾਰੀਆਂ ਬੈਠੀਆਂ ਹੁੰਦੀਆਂ ਨੇ। ਜਦੋਂ ਇਹ ਟੱਕਰ ਹੁੰਦੀ ਆ ਤਾਂ ਜਿਹੜਾ ਟਰੈਕਟਰ ਦੇ ਪਿੱਛੇ ਬੋਰ ਕਰਨ ਵਾਲੀ ਮਸ਼ੀਨ ਦੇ ਉੱਤੇ ਪੈਪ ਪਿਆ ਹੁੰਦਾ ਤਾਂ ਉਹ ਬੱਸ ਦੇ ਵਿੱਚ ਵੜ ਜਾਂਦਾ, ਜਿਸ ਕਰਕੇ ਪਿਛਲੀ ਸੀਟ ਦੇ ਉੱਪਰ ਬੈਠੀਆਂ ਦੋਵੇਂ ਸਵਾਰੀਆਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਆਮੋ ਸਾਹਮਣੇ ਤੋਂ ਇਹ ਦੋਵੇਂ ਸਾਧਨ ਨੇ ਜਿਹੜੇ ਉਹ ਆ ਰਹੇ ਹੁੰਦੇ ਨੇ, ਇੱਕ ਪਾਸੇ ਤੋਂ ਬੱਸ ਜਾ ਰਹੀ ਹੁੰਦੀ ਹੈ ਤੇ ਦੂਜੇ ਪਾਸੇ ਤੋਂ ਟਰੈਕਟਰ ਆ ਜਿਹੜਾ ਉਹ ਆ ਰਿਹਾ ਹੁੰਦਾ। ਟਰੈਕਟਰ ਦੇ ਪਿੱਛੇ ਬੋਰ ਕਰਨ ਵਾਲੀ ਮਸ਼ੀਨ ਆ ਜਿਹੜੀ ਉਹ ਪਾਈ ਹੁੰਦੀ ਆ ਤੇ ਉਸ ਮਸ਼ੀਨ ਦੇ ਉੱਪਰ ਲੋਹੇ ਦੇ ਪੈਪ ਨੇ ਜਿਹੜੇ ਉਹ ਰੱਖੇ ਹੁੰਦੇ ਨੇ। ਜਦੋਂ ਟੱਕਰ ਹੁੰਦੀ ਆ ਤਾਂ ਲੋਹੇ ਦਾ ਪਾਇਪ ਆ ਜਿਹੜਾ ਉਹ ਬੱਸ ਦੇ ਵਿੱਚ ਵੜ ਜਾਂਦਾ, ਜਿਸ ਕਰਕੇ ਦੋ ਸਵਾਰੀਆਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ ਤੇ ਬੱਸ ਦਾ ਪਿਛਲਾ ਹਿੱਸਾ ਜਿਹੜਾ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਹਾਲਾਂਕਿ ਕਾਰਨ ਕੀ ਰਹੇ ਇਸ ਹਾਦਸੇ ਦੇ ਵਿੱਚ, ਕਿਸ ਦੀ ਗਲਤੀ ਸੀ, ਇਹ ਪਤਾ ਨਹੀਂ ਲੱਗ ਸਕਿਆ। ਪਰ ਜਿਵੇਂ ਹੀ ਇਸ ਹਾਦਸੇ ਦੀ ਸੂਚਨਾ ਪੁਲਿਸ ਨੂੰ ਮਿਲਦੀ ਆ ਤਾਂ ਪੁਲਿਸ ਮੌਕੇ ਦੇ ਉੱਪਰ ਪਹੁੰਚ ਜਾਂਦੀ ਆ। ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਭੇਜ ਆ ਜਿਹੜਾ ਉਹ ਦਿੱਤਾ ਜਾਂਦਾ। ਤਾਂ ਇੱਕ ਭਿਆਨਕ ਹਾਦਸਾ ਵਾਪਰਿਆ, ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਟੱਕਰ ਇੱਕ ਟਰੈਕਟਰ ਦੇ ਨਾਲ ਹੋਈ ਆ। ਟਰੈਕਟਰ ਦੇ ਪਿੱਛੇ ਬੋਰ ਕਰਨ ਵਾਲੀ ਮਸ਼ੀਨ ਆ ਜਿਹੜੀ ਉਹ ਪਾਈ ਹੁੰਦੀ ਆ, ਤਾਂ ਜਿਵੇਂ ਹੀ ਆਮੋ ਸਾਹਮਣੇ ਤੋਂ ਆ ਰਹੇ ਹੁੰਦੇ ਨੇ ਬੱਸ ਸਾਰੀ ਅੱਗੇ ਲੰਘ ਜਾਂਦੀ ਆ, ਪਰ ਬੱਸ ਦਾ ਪਿਛਲਾ ਹਿੱਸਾ ਜਿਹੜਾ ਉਹ ਬੋਰ ਕਰਨ ਵਾਲੀ ਮਸ਼ੀਨ ਦੇ ਨਾਲ ਟਕਰਾ ਜਾਂਦਾ, ਜਿਸ ਕਰਕੇ ਬੋਰ ਕਰਨ ਵਾਲੀ ਮਸ਼ੀਨ ਦੇ ਉੱਪਰ ਜਿਹੜਾ ਪਾਈਪ ਪਿਆ ਹੁੰਦਾ ਹੈ ਉਹ ਬੱਸ ਦੇ ਅੰਦਰ ਵੜ ਜਾਂਦਾ ਹੈ ਤੇ ਦੋ ਸਵਾਰੀਆਂ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਇਹ ਹਾਦਸਾ ਬੱਸ ਆ ਰਹੀ ਸੀਗੀ ਆਪਣੇ ਅਹ, ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਜਾ ਰਹੀ ਸੀਗੀ। ਇੱਕ ਬੋਰਾਂ ਵਾਲੀ ਮਸ਼ੀਨ ਆ ਰਹੀ ਸੀ ਜੀ, ਉਹ ਜਾ ਰਹੀ ਮੁਕੇਰੀਆਂ ਨੂੰ। ਗੱਡੀ ਸਾਰੀ ਕ੍ਰਾਸ ਕਰਤੀ, ਜਿਹਦੇ ਨਾਲ ਇਹ ਅਚਾਨਕ ਹੀ ਜਿਹੜੀ ਪਿਛਲੇ ਬੰਨੇ ਉਹ ਟੱਕਰ ਲੱਗੀ ਆ ਕਿਸੇ ਕਾਰਨ ਕਰਕੇ, ਜਾਂ ਗੱਡੀ ਤੇਜ਼ ਹੋ ਸਕਦੀ ਹੈ, ਉਹਦੇ ਕਾਰਨ ਜਿਹੜੀ ਇਹ ਕਾਫੀ ਗੱਡੀ ਜਿਹੜੀ ਵਿੱਚ ਅੰਦਰ ਨੂੰ ਡੈਮੇਜ ਹੋ ਗਈ ਆ, ਜਿਹਦੇ ਨਾਲ ਇਹ ਦੋਵਾਂ ਬੰਦਿਆਂ ਦੀ ਮੌਤ ਹੋ ਗਈ ਮੌਕੇ ਦੇ ਉੱਤੇ। ਇਹਨਾਂ ਬੰਦਿਆਂ ਦਾ ਪਤਾ ਕੀਤਾ ਜਾ ਰਿਹਾ ਵਾ ਕਿੱਥੇ ਦੇ ਹੈਗੇ, ਕਿੱਥੇ ਦੇ ਨਹੀਂ। ਇਹਨਾਂ ਦੀ ਡੈੱਡ ਬਾਡੀ ਜਿਹੜੀ ਆ ਸਿਵਲ ਹਸਪਤਾਲ ਮੋਰਚਰੀ ਵਿੱਚ ਪਹੁੰਚਾ ਦਿੱਤੀ ਗਈ ਹੈ ਜੀ। ਹਾਦਸੇ ਦੇ ਕਾਰਨਾਂ ਦਾ ਜੀ ਇਹਨਾਂ ਦੀ ਪਤਾ ਕਰਾਂਗੇ ਜੀ, ਪੂਰਾ ਇਹਦਾ ਪਤਾ ਨਹੀਂ ਲੱਗਾ ਅਜੇ ਤੱਕ। ਇਹ ਡਰਾਈਵਰ ਵੀ ਮੌਕੇ ਤੋਂ ਫਰਾਰ ਆ ਤੇ ਗ- ਦੂਜਾ ਵੀ ਫਰਾਰ ਆ ਜੀ। ਸਵਾਰੀਆਂ ਬਾਕੀ ਬਚ ਗਈਆਂ ਜੀ। ਪਿਛਲੇ ਸਾਈਡ ਦੋਨੋਂ ਬੈਠੇ ਸੀ, ਦੋਨੋਂ ਲੜਕਿਆਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ। ਇਹਨਾਂ ਦੀ ਜਿਹੜੀ ਡੈੱਡ ਬਾਡੀ ਉਹ ਮੋਰਚਰੀ ਪਹੁੰਚਾ ਦਿੱਤੀ ਗਈ।